ਵਿਹਲੇ ਸੀਗੇ, ਬੇਰੁਜ਼ਗਾਰ ਸੀਗੇ, ਉਹ ਕਿੰਨੇ ਲੱਖ ਤਾਂ ਨੌਕਰੀ ਮਿਲ ਗਈ ਬੱਚਿਆਂ ਨੂੰ।
55,000 ਸਰਕਾਰੀ।
ਆਪ ਦੇਖੋ।
ਮੇਰੀ ਵੀ ਮੈਰਿਟ ਤੇ ਆ।
ਮੈਂ 1 ਰੁਪਈਆ ਨਹੀਂ, ਇੱਕ ਘਰ 'ਚ ਦੋ ਦੋ ਤਿੰਨ ਤਿੰਨ ਵੀ ਮਿਲੀ
ਸਾਡੇ ਤੇ ਪਿੰਡ ਪਿੰਡ ਤਿੰਨ ਚਾਰ ਮਿਲ ਗਿਆ।
ਜਾਂਦੇ। ਕੋਈ ਪੈਸਾ ਨਹੀਂ।
ਬਾਅਦ ਮਿਲ ਜਾਂਦੇ ਇਹ।
ਹਾਂਜੀ, ਕੋਈ ਪੈਸਾ ਨਹੀਂ ਲੱਗਦਾ ਜੀ, ਕੋਈ ਸਿਫਾਰਿਸ਼ ਨਹੀਂ ਚੱਲਦੀ। ਨੰਬਰ ਲਓ, ਜਿਹਦੇ ਨੰਬਰ ਇੱਕ ਨੰਬਰ ਵੀ ਵੱਧ ਹੈ ਤਾਂ ਉਹਨੂੰ ਨੌਕਰੀ ਮਿਲੂ। ਕਈਆਂ ਨੇ ਦੋ ਦੋ ਤਿੰਨ ਤਿੰਨ ਲੈ ਲਈਆਂ। ਕਲਰਕ ਲੱਗ ਗਿਆ ਪਹਿਲਾਂ, ਕਲਰਕ ਲੱਗ ਕੇ ਪੜ੍ਹ ਲਿਆ, ਪਟਵਾਰੀ ਬਣ ਗਿਆ, ਪਟਵਾਰੀ ਬਣ ਕੇ ਪੜ੍ਹ ਲਿਆ, ਐਸਡੀਓ ਲੱਗ ਗਿਆ, ਤਿੰਨ ਤਿੰਨ ਨੌਕਰੀ ਮਿਲੀ।
ਉਹ ਤਾਂ ਉਹਦੀ ਮਿਹਨਤ ਹੈ।
ਉਹ ਅੱਗੇ ਕਰੀ ਜਾਵੇ, ਚਾਹੇ ਉਹ ਡੀਸੀ ਲੱਗ ਜਾਏ, ਸਾਨੂੰ ਕੋਈ
ਇੱਕ ਫਾਰਮਾਸਿਸਟ ਕੁੜੀ ਹੈ ਭਾਦਲੇ ਦੀ ਮਾਨੂ ਪਰ, ਉਹਨੇ ਉਹ ਟੈਸਟ ਪਾਸ ਕਰਿਆ ਤੁਹਾਡੀ ਯੂਨੀਵਰਸਿਟੀ ਹੈ ਜਿਹੜੀ ਫਰੀਦਕੋਟ।
ਪੀਏਯੂ। ਹਾਂ।
ਉਹਦੇ ਵਿੱਚ ਉਹਦਾ ਮੈਰਿਟ ਚੌਥਾ ਨੰਬਰ ਹੈ। ਆਮ ਘਰ ਦੀ ਕੁੜੀ ਹੈ ਜਮੇ।
ਬਾਬਾ ਫਰੀਦ।
ਹਾਂ, ਬਾਬਾ ਫਰੀਦ। ਉਹਦੀ ਸਿਲੈਕਸ਼ਨ ਹੋ ਗਈ, ਇੱਕ ਦੋ ਦਿਨ ਨੂੰ ਆਰਡਰ ਆ ਜਾਣਾ।
ਆ ਜਾਣਗੇ।
ਮੇਰੇ ਦੋਸਤ ਦੀ ਕੁੜੀ।
ਅੱਛਾ ਜੀ। ਨਹੀਂ, ਬੱਚੇ ਪਰ ਬਾਹਰਲੇ ਮੁਲਕਾਂ ਨੂੰ ਕਿਉਂ ਭੱਜਦੇ ਆ? ਹੁਣ ਇੱਥੇ ਡਿਗਰੀਆਂ ਲੈ ਕੇ ਉੱਥੇ ਜਾ ਕੇ ਦਿਹਾੜੀਆਂ ਕਰਦੇ।
ਦਿਹਾੜੀ ਵੀ ਨਹੀਂ ਮਿਲਦੀ ਹੁਣ ਤਾਂ ਜੀ।
ਉੱਥੇ ਵੀ ਨਹੀਂ ਦਿਹਾੜੀ ਮਿਲਦੀ।
ਮੈਂ ਉੱਥੇ ਜਾਂਦਾ, ਤੁਹਾਨੂੰ ਜਾ ਕੇ ਆਇਆ ਸੀ ਬਲੂ ਹੰਟਰ, ਮੈਂ ਵੀ ਕਹਿੰਦਾ।
ਜੀ ਜੀ।
ਵੀ ਉੱਥੇ ਗਏ ਸੀ ਕੋਈ ਸਾਡੇ ਕੋਲ ਹੀ।
ਇੰਗਲੈਂਡ ਚ?
ਬਲੂ ਹੰਟਰ।
ਇੰਗਲੈਂਡ।
ਉਹ ਘਰ ਦੇ ਮੇਰੇ ਨਾਲ ਹੀ ਘਰ ਹੈ।
ਇਕਬਾਲ ਦਾ?
ਇਕਬਾਲ ਦਾ।
ਇਕਬਾਲ ਦੇ ਘਰੇ।
ਮੈਂ ਵੀ ਇੱਥੇ ਫੈਕਟਰੀ ਲਾਉਣ ਲੱਗਿਆ।
ਅੱਛਾ।
ਛੱਡਿਆ ਸੀ।
ਲਾਓ ਲਾਓ, ਵਧੀਆ ਕੰਮ ਦਿਓ ਲੋਕਾਂ ਨੂੰ।
ਹਾਂ।
ਪੰਜਾਬ ਦੇ ਮੁੰਡੇ ਕੁੜੀਆਂ ਰੱਖੋ।
ਨਾ, ਮਿਹਰਬਾਨੀ।
ਅੱਛਾ, ਨਹੀਂ ਨਹੀਂ ਨਹੀਂ, ਸਾਰੀਆਂ ਪਰਮਿਸ਼ਨ ਪੁੱਛਣਾ, ਕੋਈ ਪੰਗਾ ਹੋਵੇ।
ਪਰਮਿਸ਼ਨ ਬਲ ਲੈਣੀ ਹੈ ਬਸ।
ਹਾਂ, ਦੇ ਦਾਂਗੇ, ਦੇ ਦਾਂਗੇ। ਕੋਈ ਟਾਈਮ ਨਹੀਂ ਲੱਗਣਾ, ਕੋਈ ਰਿਸ਼ਵਤ ਨਹੀਂ ਮੰਗਦਾ, ਕੋਈ ਕੁਛ ਨਹੀਂ। ਕੰਮ ਬਸ ਸਾਡਾ ਲਾਲਚ ਇੰਨੀ ਹੈ, ਸਾਡੇ ਮੁੰਡੇ ਕੁੜੀਆਂ ਨੂੰ ਕੰਮ ਦੇ ਦਿਓ ਬਸ।
ਨਹੀਂ ਦੇਵਾਂਗੇ।
ਉਹਨੇ ਹੀ ਨਸ਼ੇ ਚ
500 ਬੰਦਾ ਕੰਮ ਕਰੂਗਾ, ਮੈਂ ਬਹੁਤ ਵੱਡੀ ਫੈਕਟਰੀ ਲਾਈ ਹੈ।
500 ਤਾਂ ਬਹੁਤ ਹੋ ਗਏ, ਬਹੁਤ, 200 ਪਿੰਡ, ਦੋ ਪਿੰਡਾਂ ਦੀ ਮਤਲਬ ਨੌਜਵਾਨ ਮੁੰਡੇ ਕੁੜੀਆਂ ਹੋ ਜਾਣਗੇ।
ਬੱਚੇ ਨਸ਼ੇ ਤੋਂ ਰਹਿਤ ਹੋ ਜਾਣ, ਕੰਮ ਮਿਲ ਜਾਂਦਾ, ਬੰਦਾ ਧਿਆਨ ਨਹੀਂ
ਉਹ ਜਿਹੜੀ ਕੰਮ ਤੇ ਲਾਉਣੇ ਪੈਣਗੇ ਜੀ। ਵਿਹਲਾ ਮਨ ਸ਼ੈਤਾਨੀ ਦਾ ਘਰ, ਉਹੀ ਗੱਲ ਹੈ। ਵਿਹਲੇ ਵਿਹਲੇ ਫਿਰ ਨਾ ਯਾਰੀ ਦੋਸਤੀ ਦਾ ਸਹੁੰ ਪਵਾਤੀ, ਕਦੇ ਕਿਤੇ ਕਦੇ ਕੁਛ ਕਰਾ ਕੇ ਐਂ ਲਾ ਲੈਂਦੇ ਨੇ। ਇੱਕ ਵਾਰੀ ਜਦੋਂ ਲੱਗ ਗਿਆ ਫਿਰ ਨਿਕਲਣਾ ਮੁਸ਼ਕਲ ਹੋ ਜਾਂਦਾ।